ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਪੁਲਿਸ ਨੇ ਆਪਰੇਸ਼ਨ ਕਾਸੋ ਤਹਿਤ ਚੈਕਿੰਗ ਕੀਤੀ ਹੈ। ਨਵਾਂ ਸ਼ਹਿਰ ਦੇ ਪਿੰਡ ਗੁੱਡਪੜ ਦੇ ਵਿੱਚ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰ ਜਾ ਕੇ ਛਾਪੇਮਾਰੀ ਕੀਤੀ ਹੈ। ਇਸ ਦੌਰਾਨ ਜ਼ਿਲ੍ਹਾ ਪੁਲਿਸ ਦੇ ਚਾਲੀ ਪੁਲਿਸ ਮੁਲਾਜ਼ਮ ਅਤੇ ਉੱਚ ਅਧਿਕਾਰੀ ਵੀ ਮੌਜੂਦ ਸਨ। ਉੱਥੇ ਹੀ ਪੁਲਿਸ ਨੂੰ ਤਲਾਸ਼ੀ ਦੌਰਾਨ ਕੋਈ ਵੀ ਤਸਕਰ ਜਾਂ ਫਿਰ ਬਰਾਮਦਗੀ ਨਹੀਂ ਹੋਈ ਹੈ, ਕਿਉਂਕਿ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਇਹ ਨਸ਼ਾ ਤਸਕਰ ਘਰ ਨੂੰ ਤਾਲਾ ਲਗਾ ਕੇ ਉੱਥੋਂ ਦੀ ਫਰਾਰ ਹੋ ਚੁੱਕੇ ਸਨ।
ਅੱਜ ਅੱਜ ਅਸੀਂ ਪੂਰੇ ਐਸ ਬੀ ਐਸ ਨਗਰ ਦੇ ਵਿੱਚ ਜਿਹੜਾ ਹੈਗਾ ਕਾਸੋ ਆਪਰੇਸ਼ਨ ਚਲਾਇਆ ਹੋਇਆ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਸੀਂ ਕੱਲ੍ਹ ਵੀ ਕਾਫੀ ਜਗ੍ਹਾਵਾਂ ਤੇ ਜਿਹੜੇ ਡਰੱਗ ਹੌਟਸਪੌਟ ਹੈ, ਉੱਥੇ ਕਾਸੋ ਆਪਰੇਸ਼ਨ ਚਲਾਇਆ ਸੀ। ਕੱਲ੍ਹ ਅਸੀਂ ਵੱਡੀ ਗਿਣਤੀ ਦੇ ਵਿੱਚ ਅਰੈਸਟ ਵੀ ਕੀਤੇ ਹੈ। ਕੱਲ੍ਹ ਟੋਟਲ ਅਠਾਰਾਂ ਪਰਚੇ ਅਸੀਂ ਦਿੱਤੇ ਸੀਗੇ, ਜਿਹਦੇ ਚ ਉੱਨੀ ਬੰਦੇ ਜਿਹੜੇ ਅਰੈਸਟ ਕੀਤੇ ਸੀ ਤੇ ਉਹਦੇ ਚ ਹੈਰੋਇਨ ਦੀ ਰਿਕਵਰੀ ਵੀ ਹੋਈ ਸੀ ਤੇ ਸ਼ਰਾਬ ਦੀ ਰਿਕਵਰੀ ਵੀ ਹੋਈ ਸੀਗੀ। ਉਸੇ ਤਰ੍ਹਾਂ ਅਸੀਂ ਅੱਜ ਵੀ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਕਾਸੋ ਆਪਰੇਸ਼ਨ ਚਲਾ ਰਹੇ ਹਾਂ। ਇਸੇ ਤਰ੍ਹਾਂ ਔੜ ਹੈ, ਗੜੱਪੜ ਹੈ, ਬਲਾਚੌਰ, ਬੰਗੇ, ਸਭ ਜਗ੍ਹਾ ਤੇ ਸਾਡੇ ਕਾਸੋ ਆਪਰੇਸ਼ਨ ਚੱਲਦੇ ਪਏ। ਅ, ਜਿਹੜਾ ਹੁਣ ਤੱਕ ਹੈਗਾ, ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਆ, ਇਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਿਹੜੀ ਕੱਲ੍ਹ ਅਸੀਂ ਦਿੱਤੇ ਸੀਗੇ ਪਰਚੇ, ਉਹਦੇ 'ਚ ਕੁਝ ਚਾਲੀ ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਸੀਗੀ ਕਾਫੀ ਪਰਚਿਆਂ 'ਚ ਤੇ ਕੁਝ ਸੱਤਰ ਜਿਹੜੀਆਂ ਸੀਗੀਆਂ ਗੋਲੀਆਂ ਸੀਗੀਆਂ, ਨਸ਼ੀਲੀਆਂ ਗੋਲੀਆਂ, ਤੇ ਸ਼ਰਾਬ ਦੀ ਰਿਕਵਰੀ ਵੀ ਸੀਗੀ। ਦੇਖੋ ਜੀ, ਇਹ ਅਸੀਂ ਇਹਨਾਂ ਤੇ ਕਾਫੀ ਦਿਨਾਂ ਦੀ ਸਖਤੀ ਕੀਤੀ ਹੋਈ ਹੈ। ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਸੀ, ਇਸ ਸਾਡਾ ਪੂਰੇ ਇਸ ਏਰੀਏ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਤੇ ਕੁਝ ਘਰਾਂ ਦੀ ਚੈਕਿੰਗ ਵੀ ਕੀਤੀ ਹੈ। ਬਹੁਤ ਜਿਹੜੇ ਘਰ ਹੈ ਉਹ ਤਾਲੇ ਲਾ ਕੇ ਭੱਜੇ ਵੀ ਹੋਏ ਆ ਤੇ ਇਹਨਾਂ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਸਾਰਾ। ਤੇ ਇਹ ਜਿਹੜੇ ਜਿਨ੍ਹਾਂ ਜਿਨ੍ਹਾਂ ਤੇ ਪਰਚੇ ਹੋ ਰਹੇ ਨੇ, ਕਿਸੇ ਤੇ ਕੋਈ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਹੈ, ਇਹਨਾਂ ਦੀ ਜਿਹੜੀ ਅਸੀਂ ਪ੍ਰਾਪਰਟੀ ਅਟੈਚਮੈਂਟ ਦੀ ਵੀ ਕਾਰਵਾਈ ਕਰਾਵਾਂਗੇ ਤਾਂ ਕਿ ਜਿਹੜਾ ਇਹਨਾਂ ਨੇ ਪ੍ਰੋਸੀਡ ਨਾਲ ਜੋ ਕੁਝ ਕਮਾਇਆ ਹੈਗਾ, ਉਹ ਵੀ ਅਸੀਂ ਪ੍ਰਾਪਰਟੀ ਜਿਹੜੀ ਅਟੈਚ ਕਰਵਾ ਸਕੀਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੇ ਜਿਹੜੇ ਇਹ ਨਸ਼ੇ ਦੇ ਕੰਮਾਂ 'ਚ ਇਨਵੋਲਵ ਹੈਗੇ ਆ, ਇਹਨਾਂ ਨੂੰ ਅਸੀਂ ਚੇਤਾ- ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਾਂ ਤਾਂ ਇਹ ਕੰਮ ਛੱਡ ਦੇਣ, ਨਹੀਂ ਤਾਂ ਜਿਸ- ਜਿਹੜੀ ਅਸੀਂ ਹੈਗੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕਰਾਂਗੇ।
ਲਗਾਤਾਰ
ਨਹੀਂ ਜੀ, ਕੱਲ ਕੱਲ ਵੀ ਤੁਹਾਡੇ ਸਾਹਮਣੇ ਜਿਹੜਾ ਕੱਲ ਹੀ ਅਸੀਂ ਆਪਰੇਸ਼ਨ ਕੀਤਾ ਤੇ ਕੱਲ ਸਾਨੂੰ ਆਪਰੇਸ਼ਨ ਦੌਰਾਨ ਵੀ ਬਰਾਮਦਗੀਆਂ ਹੋਈਆਂ ਨੇ ਤੇ ਬਾਅਦ ਚ ਵੀ ਅਸੀਂ ਕਾਫੀ ਪਰਚੇ ਦਿੱਤੇ ਹੈਗੇ।
ਤਾਲਾ ਕਿਉਂ ਬੰਦ? ਹੁਣ ਲਗਾਤਾਰ ਚੱਲੂਗੀ ਸਰ ਇਹ ਕਾਰਵਾਈ?
ਬਿਲਕੁਲ ਜੀ, ਬਿਲਕੁਲ। ਜਿਵੇਂ ਕੱਲ ਵੀ ਸਾਡੇ ਕਾਸੋ ਆਪਰੇਸ਼ਨ ਹੋਇਆ, ਅੱਜ ਵੀ ਹੋਇਆ ਤੇ ਇਸ ਤੋਂ ਬਾਅਦ ਵੀ ਜਿਹੜਾ ਇਹ ਲਗਾਤਾਰ ਅਸੀਂ ਕਾਸੋ ਆਪਰੇਸ਼ਨ ਕਰਦੇ ਰਹਾਂਗੇ ਜੀ। ਬਿਲਕੁਲ, ਇਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਕਿ ਇਹਨਾਂ ਤੇ ਅਸੀਂ ਪੂਰਾ ਜਿਹੜਾ ਸ਼ਿਕੰਜਾ ਕੱਸ ਕੱਸ ਕੇ ਰੱਖਾਂਗੇ। ਜਾਂ ਤਾਂ ਇਹ ਕੰਮ ਛੱਡ ਦੇਣ, ਨਹੀਂ ਤਾਂ ਅਸੀਂ ਇਹਨਾਂ ਤੇ ਪੂਰੀ ਸਖਤ ਕਾਰਵਾਈ ਕਰਾਂਗੇ।